ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ। ਬਾਰ ਬਾਰ ਬਾਰ।
ਅਮਨ ਪ੍ਰਧਾਨ, ਅਮਨ ਪ੍ਰਧਾਨ, ਅਮਨ ਪ੍ਰਧਾਨ, ਕਾਂਗਰਸ ਪਾਰਟੀ।
ਬਸ ਬਸ।
ਮੈਂ ਰਾਜਬੀਰ ਕੌਰ, ਵਾਰਡ ਨੰਬਰ ਪੰਦਰਾਂ ਵਿੱਚੋਂ ਕਾਂਗਰਸ ਉਮੀਦਵਾਰ ਪਾਰਟੀ ਵੱਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਟਿਕਟ ਦਿੱਤੀ ਗਈ ਹੈ। ਵਾਰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕੀਤਾ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜੀ ਵਾਰਡ ਤੁਹਾਡੀ, ਕੀ ਇਲੈਕਸ਼ਨ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਵਾ- ਵਾਰਡ ਨੰਬਰ ਪੰਦਰਾਂ ਜੀ।
ਹਾਂਜੀ, ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਜੇ?
ਪਾਰਟੀ ਹੈਗੀ ਜੀ ਕਾਂਗਰਸ ਪਾਰਟੀ ਜੀ।
ਤੇ ਇਸ ਵਾਰਡ ਦੀਆਂ ਕੀ ਸਮੱਸਿਆਵਾਂ ਵਾਂ ਜਿਹੜੀਆਂ ਤੁਸੀਂ ਹੱਲ ਕਰੋਗੇ ਇੱਥੋਂ ਕੌਂਸਲਰ ਬਣ ਕੇ?
ਇੱਥੇ ਸਭ ਤੋਂ ਵੱਡੀ ਮੱਸਿਆ ਸਮੱਸਿਆ ਹੈਗੀ ਆ ਜੀ ਆਪਣਾ ਸੀਵਰੇਜ ਸੀਵਰੇਜ ਦਾ ਪਾਣੀ ਮਸਲਾ, ਜਿਹੜਾ ਪਾਣੀ ਆ ਉਹਦੇ ਵਿੱਚ ਸਾਡੇ ਮੁਰਾਦਪੁਰ ਦੇ ਵਿੱਚ ਕਾਲੇ ਪੀਲੀਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜੇ ਜਨਤਾ ਆਸ਼ੀਰਵਾਦ ਦਿੰਦੀ ਆ ਤੇ।
ਤੇ ਨਗਰ ਕੌਂਸਲ ਨਗਰ ਕੌਂਸਲ ਇਸ ਬਾਰੇ ਕੀ ਧਿਆਨ ਦਿੱਤਾ ਅੱਜ ਤੱਕ ਨਗਰ ਕੌਂਸਲ ਨੇ?
ਨਗਰ ਕੌਂਸਲ ਵਾਲਿਆਂ ਨੇ ਤਾਂ ਧਿਆਨ ਹੀ ਨਹੀਂ ਦਿੱਤਾ ਜੀ। ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਉਦੋਂ ਕਾਫੀ ਡਿਵੈਲਪਮੈਂਟ ਹੋਈ ਆ ਜੀ, ਇੱਥੇ ਪਾਰਕ ਬਣੀ ਆ, ਕਾਫੀ ਅਸੀਂ ਕੰਮ ਕਰਾਏ ਆ ਜੀ।
ਤੇ ਤੁਹਾਡੇ ਏਰੀਆ 'ਚ ਸਭ ਤੋਂ ਵੱਡੀ ਸਮੱਸਿਆ ਨਸ਼ਾ ਵੀ ਹੈ। ਨਸ਼ੇ ਦੇ ਖਿਲਾਫ ਤੁਸੀਂ ਕੀ ਅਭਿਆਨ ਛੇੜੋਗੇ?
ਵੇਖੋ ਜੀ, ਨਸ਼ੇ ਦੇ ਚਲੋ ਸਾਰਿਆਂ ਦੇ ਸਾਰੇ ਏਰੀਆ 'ਚ ਸਮੱਸਿਆ ਹੈਗੀ ਆ, ਪੂਰੇ ਪੰਜਾਬ 'ਚ ਹੀ ਹੈਗੀ ਆ। ਅਸੀਂ ਨਸ਼ੇ ਵਾਲੇ ਬੰਦੇ ਦੀ ਮਦਦ ਨਹੀਂ ਕਰਾਂਗੇ ਜੀ।
ਨਹੀਂ, ਨ- ਜਿਵੇਂ ਨਸ਼ਾ ਵੇਚਣ ਵਾਲਿਆਂ ਦਾ ਇਲਾਜ ਕਰਵਾਓਗੇ, ਕਿਤਨਾ ਇਹ ਸਾਰਾ ਦੱਸੋਗੇ ਵੀ ਤੇ ਜਿਹੜੇ ਵੇਚਣ ਵਾਲਿਆਂ ਨੂੰ ਸ- ਕਹੋਗੇ, ਅਪੀਲ ਕਰੋਗੇ ਕਿ ਨਸ਼ਾ ਬਿਲਕੁਲ ਨਾ ਵੇਚਣ?
ਹਾਂਜੀ, ਉਹਨਾਂ ਦਾ ਇਲਾਜ ਕਰਵਾਇਆ ਜਾਊਗਾ ਜੀ। ਮੈਂ ਬੇਨਤੀ ਕਰਦਾ ਵਾਂ ਇਹੋ ਜਿਹੇ ਅਨਸਰਾਂ ਨੂੰ ਇਹੋ ਜਿਹਾ ਕੰਮ ਨਾ ਕੀਤਾ ਜਾਵੇ।
ਵਾਰਡ ਵਾਸੀਆਂ ਨੂੰ ਕੀ ਅਪੀਲ? ਵਾਰਡ ਵਾਸੀਆਂ ਨੂੰ ਚੋਣ ਪ੍ਰਚਾਰ ਕਰ ਰਹੇ, ਕਿਹੋ ਜਿਹੇ ਲੋਕਾਂ ਦੀ ਮੁਹਿੰਮ ਦਾ ਤੁਹਾਨੂੰ ਮਿਲ ਰਿਹਾ ਸਰ, ਕੀ ਕਹਿ ਰਹੇ ਲੋਕ?
ਅ, ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ ਵਾ ਜੀ ਕਾਂਗਰਸ ਵਾਸਤੇ ਤੇ ਚੰਗਾ ਰਿਸਪੌਂਸ ਮਿਲ ਰਿਹਾ ਜੀ ਸਾਨੂੰ। ਵਾ ਡੋਰ ਟੂ ਡੋਰ ਜਾ ਰਹੇ ਹਾਂ, ਚੰਗਾ ਆਸ਼ੀਰਵਾਦ ਮਿਲ ਰਿਹਾ ਜੀ, ਪਰ ਜਨਤਾ ਸਿਰ ਤੇ ਹੱਥ ਰੱਖ ਰਹੀ ਹੈ ਜੀ।
ਕੀ ਨਾ ਆਪਣਾ ਤੇ ਕਿਹੜੀ ਵਾਰਡ ਵਾ?
ਮਲਕੀਤ ਸਿੰਘ ਆ, ਪੰਦਰਾਂ ਵਾਰਡ ਆ ਤੇ ਨਸ਼ੇ ਦਾ ਗੰਦ ਪਿਆ ਪਿਆ। ਨਸ਼ਾ ਬੰਦ ਹੋਊਗਾ। ਨਸ਼ਾ ਤੇ ਕਹਿੰਦੇ ਇੱਕ ਆਮ ਆਦਮੀ ਪਾਰਟੀ ਵੀ ਅਸੀਂ ਬੰਦ ਕਰਾਵਾਂਗੇ, ਪਰ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ ਨਸ਼ਾ। ਨਸ਼ਾ ਬਹੁਤ ਜ਼ਿਆਦਾ ਹੋ ਗਿਆ ਆ, ਬੰਦ ਕਰਵਾਇਆ ਜਾਊਗਾ। ਅਮਨ ਪ੍ਰਧਾਨ ਨੇ ਕਿਹਾ ਜਿੱਦਾਂ ਇਹ ਬੰਦ ਆ, ਐਮਸੀ ਭਰਾ ਮੇਰਾ ਇਹ ਬੰਦ ਕਰਾਊਗਾ ਨਸ਼ਾ। ਇਹ ਹੌਲੀ ਹੌਲੀ ਵਾਰਡ ਤੋਂ ਜੇ ਸ਼ੁਰੂ ਹੋਊਗਾ, ਗਾਂਹ ਪਿੰਡ 'ਚ ਹੋਊਗਾ, ਫਿਰ ਸ਼ਹਿਰ 'ਚ ਸਭ ਪਤਾ ਲੱਗੂਗਾ।
ਜਿਹੜਾ ਜਿਹੜਾ ਅਮਨ ਪ੍ਰਧਾਨ ਵਾ, ਇਹ ਕਦੋਂ ਤੋਂ ਤੁਹਾਡੇ ਵਿੱਚ ਰਹਿੰਦੇ ਆ ਵਾ?
ਹੂੰ।
ਇਹਨੇ ਕ- ਕੀ ਲੋਕਾਂ ਨਾਲ ਦੁੱਖ ਸੁੱਖ 'ਚ ਹਾਜ਼ਰ ਹੋਣ ਆ, ਕਿਤਨਾ ਸਾਰੀ ਗੱਲ ਦੱਸੋ।
ਇਹ ਬਹੁਤ ਮੈਂ ਨਾ ਇਹਨੂੰ ਤਿੰਨ ਚਾਰ ਸਾਲ ਹੋ ਗਏ ਵਿਚਾਰੇ ਨੂੰ, ਮੈਨੂੰ ਵੀਰ ਨੂੰ ਵਿਚਰਨ ਦਿਆ, ਹਰ ਕਿਸੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣ ਦਿਆ ਜੀ।
ਇਹ ਨੌਜਵਾਨ ਜਿਹੜਾ ਨੌਜਵਾਨ ਸੀਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਇਹਦਾ ਕੀ ਕਹਿਣਾ ਚਾਹੀਦਾ? ਜਿਹੜੀ ਚੋਣ ਮੁਹਿੰਮ ਹੋਣ ਦੀ, ਲੋਕੀ ਕਿਹੋ ਜਿਹਾ ਸਾਥ ਦੇ ਰਹੇ ਇਹਨਾਂ ਦਾ?
ਬਹੁਤ ਵਧੀਆ ਸਾਥ ਮਿਲ ਰਿਹਾ ਹੈ ਜੀ, ਬਹੁਤ ਵਧੀਆ ਸਾਥ ਮਿਲ ਰਿਹਾ, ਸਾਰੇ ਜੇ ਸਪੋਰਟ ਕਰਨ ਦੇ ਆ। ਚਲੋ ਉਦੋਂ ਤੇਰਾਂ ਦਿਨ ਪਤਾ ਲੱਗੂ ਦੋ ਤਰੀਕ ਨੂੰ, ਕੋਈ ਗੱਲ ਨਹੀਂ, ਜਿੱਤਣਗੇ।
ਤੇ ਤੁਸੀਂ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਜੀ?
ਮੈਂ ਕਹਿੰਦਾ ਅਮਨ ਪ੍ਰਧਾਨ ਨੂੰ ਵੋਟ ਪਾਓ ਤੇ ਜਿਤਾਓ ਇਹਨੂੰ।
ਚੋਣ ਨਿਸ਼ਾਨ ਕਿਹੜਾ ਤੁਹਾਡਾ?
ਪੰਜਾ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ। ਬਾਰ ਬਾਰ ਬਾਰ।
ਅਮਨ ਪ੍ਰਧਾਨ, ਅਮਨ ਪ੍ਰਧਾਨ, ਅਮਨ ਪ੍ਰਧਾਨ, ਕਾਂਗਰਸ ਪਾਰਟੀ।
ਬਸ ਬਸ।